ਅਮਨਦੀਪ ਕੌਰ ਨੂੰ ਬੇਨ- ਬੇਨਤੀ ਹੈ ਜੀ, ਆ ਕੇ ਦੋ ਸ਼ਬਦ ਕਹਿਣ।
ਚੱਲ ਅਮਨ। ਤੇ ਸਭ ਤੋਂ ਪਹਿਲਾਂ ਜੀ ਤੁਹਾਨੂੰ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੀ ਇਹ ਆਪਣੀ ਵਿਦਿਆਰਥੀ ਜਥੇਬੰਦੀ ਜੀ, ਜੋ ਤੁਹਾਨੂੰ ਸਭ ਨੂੰ ਪਤਾ ਮੈਂਬਰਸ਼ਿਪ ਹੋਈ ਹੋਈ ਹੈ ਆਪਣੇ ਪਿੰਡ ਦੇ ਵਿੱਚ ਸਭ ਦੀ, ਜੋ ਨਹੀਂ ਹੋਈ ਉਹ ਅੱਗੇ ਹੋ ਰਹੀ ਹੈ, ਠੀਕ ਹੈ। ਤੇ ਇਹਦੇ ਵਿੱਚ ਹੈਗਾ ਗਾ ਜੀ, ਜੋ ਵੀ ਆਪਣੇ ਪਿੰਡ ਦੇ ਮਸਲੇ ਵਗੈਰਾ ਹੁੰਦੇ ਆ ਜੀ ਜਾਂ ਸਰਕਾਰੀ ਸਕੀਮਾਂ ਹੁੰਦੀਆਂ, ਉਹਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਗਾ, ਦੱਸਿਆ ਹੋਇਆ, ਬੇਨਤੀਆਂ ਦੇ ਵਿੱਚ ਵੀ ਬੁਲਾਇਆ ਹੋਇਆ ਜੀ। ਤੇ ਸਭ ਦਾ ਇਹੀ ਹੈਗਾ ਵੀ ਤੁਸੀਂ ਪਹੁੰਚਿਆ ਕਰੋ ਜਿੱਥੇ ਵੀ ਹਨਾ ਆਪਾਂ ਬੁਲਾਉਂਦੇ ਆ। ਤੁਸੀਂ ਅਗਰ ਮਜ਼ਦੂਰ ਹੀ ਨਾ ਇਕੱਠੇ ਹੋਵੋਗੇ ਹਨਾ, ਆਪਣੀ ਨਾ ਸਭ ਦਾ ਏਕਾ ਹੋਊਗਾ, ਤਾਂ ਫਿਰ ਆਪਾਂ ਨੂੰ ਕੌਣ ਸੁਣੂਗਾ? ਜੇ ਆਪਾਂ ਸਾਰੇ ਇਕੱਠੇ ਹੋਵਾਂਗੇ ਤਾਂ ਆਪਣਾ ਏਕਾ ਹੋਊਗਾ, ਫੇਰ ਹੀ ਸਾਰਿਆਂ ਦੀ ਗੱਲਬਾਤ ਸੁਣੀ ਜਾਊਗੀ। ਤੇ ਅੱਗੇ ਜੋ ਵੀ ਆਪਣੇ ਮਸਲੇ ਵਗੈਰਾ ਹੈਗੇ ਆ ਹਨਾ ਪਿੰਡ ਦੇ, ਉਹ ਆਪਣਾ ਸ਼ਿਕਾਇਤ ਸੁਧਾਰ ਦਫ਼ਤਰ ਦਿੱਤਾ ਜਾ ਰਿਹਾ ਹੈ ਅਹ ਧਰਮਸ਼ਾਲਾ ਦੇ ਵਿੱਚ, ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਦੇ ਵਿੱਚ, ਜਿੱਥੇ ਆਪਾਂ ਹੁਣ ਬੈਠੇ ਹੋਏ ਹਾਂ, ਇੱਥੇ ਦਫ਼ਤਰ ਖੋਲ੍ਹਿਆ ਜਾ ਰਿਹਾ। ਅਗਰ ਕਿਸੇ ਦਾ ਕੋਈ ਵੀ ਮਸਲਾ ਹੈਗਾ ਤਾਂ ਤੁਸੀਂ ਇੱਥੇ ਪਹੁੰਚ ਕੇ ਦਰਜ ਕਰਵਾਉਣਾ ਆਪਣਾ ਮਸਲਾ, ਤੇ ਉਹ ਮਸਲੇ ਦੀ ਕਾਰਵਾਈ ਹੋ ਜੂਗੀ ਸਾਰੀ, ਤੇ ਆਪਾਂ ਨੂੰ ਆਪਣਾ ਜਿਹੜਾ ਮਸਲਾ ਹੋਊਗਾ ਉਹਨੂੰ ਹੱਲ ਕਰਵਾ ਦਿੱਤਾ ਜਾਊਗਾ, ਠੀਕ ਹੈ ਜੀ। ਤੇ ਸਭ ਦਾ ਸਹਿਯੋਗ ਚਾਹੀਦਾ, ਸਾਰੇ ਜਣੇ ਸਹਿਯੋਗ ਦਿਆ ਕਰੋ। ਇਹ ਸਿਸਟਮ ਨਹੀਂ ਹੈਗਾ ਵੀ ਇੱਕ ਜਣਾ ਚੱਲ ਜੂਗਾ ਤੇ ਦੂਜਾ ਨਹੀਂ ਜਾਊਗਾ, ਠੀਕ ਹੈ। ਮਨਰੇਗਾ ਦਾ ਕੰਮ ਆ, ਮਨਰੇਗਾ ਦਾ ਕੰਮ ਸਾਰੇ ਕਾਮਿਆਂ ਦੀ ਆ। ਜੇ ਹੁਣ ਆਪਾਂ ਕਹਾਂਗੇ ਵੀ ਦੋ ਚਾਰ ਜਣੇ ਚਲੇ ਚੱਲ ਗਏ, ਠੀਕ ਹੈ, ਉਹ ਸਿਸਟਮ ਨਹੀਂ ਸਹੀ ਹੈਗਾ। ਸਭ ਦਾ ਆਪਣਾ ਆਪਣਾ ਹੱਕ ਬਣਦਾ ਪਹੁੰਚਣ ਦਾ। ਹੁਣ ਮੋਰਚਿਆਂ ਤੇ ਜਾਂਦੇ ਆ, ਪਤਾ ਸਭ ਨੂੰ ਵੀ ਮੋਰਚਿਆਂ ਤੇ ਗਏ ਸੀਗੇ, ਪਤਾ ਹੀ ਹੋਊਗਾ, ਕਾਲ ਹੁੰਦੀ ਹੈ ਸਾਰਿਆਂ ਨੂੰ, ਜਦੋਂ ਪਹੁੰਚਦੇ ਨਹੀਂ ਉਹ ਸਿਸਟਮ ਗਲਤ ਆ ਤੁਹਾਡਾ। ਅਸਾਂ ਅਸੀਂ ਤਾਂ ਨਹੀਂ ਕੰਮ ਕਰਨਾ ਮਨਰੇਗਾ ਦਾ, ਮਨਰੇਗਾ ਦਾ ਕੰਮ ਤੁਸੀਂ ਸਭ ਨੇ ਕਰਨਾ, ਠੀਕ ਹੈ। ਪਹੁੰਚਿਆ ਕਰੋ ਜ਼ਰੂਰ, ਠੀਕ ਹੈ। ਕਾਲ ਹੁੰਦੀ ਆ, ਬੇਨਤੀਆਂ ਵੀ ਹੁੰਦੀਆਂ ਨੇ। ਹੁਣ ਆਪਾਂ ਅੱਠ ਤਰੀਕ ਨੂੰ ਮੋਰਚੇ ਤੇ ਚੱਲ ਰਹੇ ਹਾਂ, ਹੁਣ ਕੌਣ ਕੌਣ ਪਹੁੰਚੂਗਾ ਦੱਸੋ?
ਇਹ ਮਾਨਸਾ ਮਾਨਸਾ।
ਮਾਨਸਾ ਵਿਖੇ ਜੀ ਪੱਕਾ ਮੋਰਚਾ ਲੱਗਿਆ ਹੋਇਆ। ਅਸੀਂ ਤਾਂ ਬਿਲਕੁਲ ਜਾਵਾਂਗੇ। ਬਸ ਜਿਹੜੇ ਨੇ ਹੱਥ ਖੜੇ ਕਰਤੇ ਉਹਨਾਂ ਦਾ ਮੈਨੂੰ ਪਤਾ ਚੱਲ ਗਿਆ ਵੀ ਉਹ ਜਾਣਗੇ ਜ਼ਰੂਰ।
ਅੱਛਾ।
ਇਹ ਅੱਗੇ ਇਹ ਆਪਣਾ ਇਹ ਸਿਸਟਮ ਜੋ ਹੈਗਾ ਗਾ ਸਟੇਜ ਦਾ ਸਾਂਭ ਰਹੇ ਆ ਰਮਨਦੀਪ ਕੌਰ। ਮੈਂ ਉਹਨਾਂ ਨੂੰ ਬੇਨਤੀ ਕਰਦੀ ਹਾਂ ਵੀ ਜੇ ਕੋਈ ਵੀ ਚੀਜ਼ ਮੇਰੇ ਤੋਂ ਰਹਿ ਗਈ ਤਾਂ ਉਹ ਅੱਗੇ ਆ ਕੇ ਐਕਸਪਲੇਨ ਕਰਨ। ਧੰਨਵਾਦ।
ਇਸ ਮਾਣ ਇੱਥੇ ਸਾਰੇ ਪਹੁੰਚੇ ਆ, ਭੈਣ ਭਰਾ ਪਹੁੰਚੇ ਆ, ਸਾਰਿਆਂ ਨੂੰ ਮੈਂ ਜੀ ਆਇਆਂ ਆਖਦੀ ਹਾਂ ਇੱਥੇ ਪਹੁੰਚਣ ਤੇ।
ਕੁਛ ਨਹੀਂ ਹੁੰਦਾ, ਪਹਿਲੇ
ਤਾਂ ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ, ਆਪਣੇ ਪਿੰਡ ਦੇ ਵਿੱਚ ਆਪਾਂ ਸ਼ਿਕਾਇਤ ਸੁਧਾਰ ਦਫ਼ਤਰ ਖੋਲ੍ਹ ਰਹੇ ਹਾਂ। ਤਾਂ ਉਹ ਦਫ਼ਤਰ ਦਾ ਮਕਸਦ ਕੀ ਆ? ਆਪਣੇ ਪਿੰਡਾਂ ਦੇ ਵਿੱਚ ਆਪਣੇ ਗਰੀਬ ਲੋਕ ਜਿਹੜੇ ਹੈਗੇ ਆ, ਉਹ ਜੱਲਤ ਦਾ ਸਾਹਮਣਾ ਕਰਦੇ ਆ, ਕਿਉਂਕਿ ਉਹਨਾਂ ਨੂੰ ਉਹਨਾਂ ਦੀ ਜੋ ਲੋੜਵੰਦ ਸਕੀਮ ਆ ਉਹਦੀ ਜਾਣਕਾਰੀ ਨਹੀਂ ਹੁੰਦੀ ਵੀ ਉਹ ਕਿਸ ਤਰੀਕੇ ਨਾਲ ਉਸ ਨੂੰ ਲੈ ਸਕਦੇ ਆ, ਕਿੱਥੋਂ ਉਹਦੀ ਜਾਣਕਾਰੀ ਉਹ ਲੈ ਸਕਦੇ ਆ ਪ੍ਰੋਪਰ ਤਰੀਕੇ ਦੇ ਨਾਲ। ਤਾਂ ਜੋ ਪਿੰਡ ਦੇ ਵਿੱਚ ਆਪਾਂ ਦਫ਼ਤਰ ਖੋਲ੍ਹ ਰਹੇ ਹਾਂ, ਉਸ ਦਫ਼ਤਰ ਦੇ ਵਿੱਚ ਕਿਸੇ ਨੂੰ ਕਿਸੇ ਵੀ ਪ੍ਰਕਾਰ ਦਾ ਕੋਈ ਮਸਲਾ, ਉਹਨਾਂ ਦੀ ਕੋਈ ਸ਼ਿਕਾਇਤ ਹੈਗੀ ਆ, ਤਾਂ ਉਹ ਆਪਣੇ ਦਫ਼ਤਰ ਦੇ ਵਿੱਚ ਦਰਜ ਕਰਵਾ ਕੇ ਉਹਦਾ ਹੱਲ ਆਪਦੇ ਪਿੰਡ ਤੱਕ ਹੀ ਲੈ ਸਕਦੇ ਆ।
ਠੀਕ ਹੈ ਜੀ? ਕਿਉਂਕਿ ਇਹ ਮੰਨ ਕੇ ਚੱਲੋ ਤੁਹਾਨੂੰ ਵੀ ਪੈਨਸ਼ਨ ਦਾ ਕੰਮ ਆ, ਤੁਸੀਂ ਤਲਵੰਡੀ ਜਾਂਦੇ ਹੋ, ਰਾਮੇ ਜਾਂਦੇ ਹੋ, ਖੱਜਲ ਖੁਆਰ ਹੁੰਦੇ ਹੋ ਤਹਿਸੀਲਾਂ ਦੇ ਵਿੱਚ, ਤੇ ਜਿਹੜਾ ਤੁਹਾਡਾ ਆਉਣ ਜਾਣ ਦਾ ਖਰਚਾ, ਤੁਹਾਡਾ ਟਾਈਮ ਜਿਹੜਾ ਹੈਗਾ ਉਹ ਬਹੁਤ ਕੀਮਤੀ ਆ। ਤੋ ਆਪਦੇ ਟਾਈਮ ਨੂੰ ਆਪਦੇ ਪਿੰਡ ਦੇ ਵਿੱਚ ਜੋ ਤੁਹਾਡਾ ਸ਼ਿਕਾਇਤ ਸੁਧਾਰ ਦਫ਼ਤਰ ਬਣ ਰਿਹਾ ਹੈਗਾ, ਉਸ ਦੇ ਵਿੱਚ ਤੁਸੀਂ ਇੱਕ ਅਰਜ਼ੀ ਦੇਣੀ ਆ ਤੇ ਤੁਹਾਡਾ ਜਿਹੜਾ ਕੋਈ ਵੀ ਕੰਮ ਹੈਗਾ ਕਿਸੇ ਵੀ ਪ੍ਰਕਾਰ ਦਾ, ਚਾਹੇ ਉਹ ਪੈਨਸ਼ਨ ਦਾ ਹੈ, ਸ਼ਗਨ ਸਕੀਮ ਦਾ, ਕਿਸੇ ਦਾ ਕੋਈ ਜ਼ਮੀਨ ਸੰਬੰਧੀ ਰੌਲਾ ਗਾ, ਜਾਂ ਕਿਸੇ ਦਾ ਨਿੱਜੀ ਮਕਸਦ ਆ, ਕੋਈ ਖੇਤੀ ਸੰਬੰਧ ਆ, ਕੋਈ ਰੁਜ਼ਗਾਰ ਦੇ ਸੰਬੰਧਿਤ, ਕਿਸੇ ਨੂੰ ਕਿਸੇ ਵੀ ਪ੍ਰਕਾਰ ਦੀ ਜਾਣਕਾਰੀ ਚਾਹੀਦੀ ਆ, ਤਾਂ ਉਹ ਆਪਣੇ ਰੁਜ਼ਗਾਰ ਦਫ਼ਤਰ ਜੋ ਸ਼ਿਕਾਇਤ ਸੁਧਾਰ ਦਫ਼ਤਰ ਆਪਾਂ ਪਿੰਡ ਦੇ ਵਿੱਚ ਖੋਲ੍ਹ ਰਹੇ ਹਾਂ, ਉੱਥੇ ਦੋ ਬੱਚੇ ਬੈਠਣਗੇ ਆਪਣੇ ਪਿੰਡ ਦੇ, ਉਹਨਾਂ ਤੋਂ ਤੁਸੀਂ ਜਾਣਕਾਰੀ ਲੈ ਸਕਦੇ ਹੋ। ਠੀਕ ਹੈ ਜੀ? ਔਰ ਇਸ ਦੇ ਨਾਲ ਨਾਲ ਜਿਹੜੇ ਆਪਣੇ ਪਿੰਡ ਦੇ ਵਿੱਚ ਮਨਰੇਗਾ ਨਾਲ ਸੰਬੰਧਿਤ ਕੰਮ ਹੈਗੇ ਆ, ਕਿਉਂਕਿ ਆਪਣੇ ਪਿੰਡ ਦੇ ਵਿੱਚ ਛੇ ਸੌ ਤੋਂ ਵੱਧ ਕਾਰਡ ਹੈਗਾ ਗਾ, ਤਾਂ ਛੇ ਸੌ ਤੋਂ ਵੱਧ ਜਿੱਥੇ ਹੁਣ ਇੰਨੇ ਜਣੇ ਪਹੁੰਚੇ ਆ, ਸਿਰਫ ਇਹੀ ਲੋਕ ਤਾਂ ਨਰੇਗਾ ਦੇ ਵਿੱਚ ਕੰਮ ਨਹੀਂ ਕਰਦੇ। ਤਾਂ ਹੁਣ ਆਪਾਂ ਉਹਨਾਂ ਵਾਸਤੇ ਵੀ ਇਕੱਠੇ ਹੋਏ ਹਾਂ, ਤਾਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ, ਜੇ ਤੁਸੀਂ ਉਹਨਾਂ ਨਾਲ ਅੱਗੇ ਜਾ ਕੇ ਗੱਲਬਾਤ ਕਰੋਗੇ ਵੀ ਜੋ ਆਪਣੇ ਪਿੰਡ ਦੇ ਵਿੱਚ ਸ਼ਿਕਾਇਤ ਸੁਧਾਰ ਦਫ਼ਤਰ ਖੋਲ੍ਹ ਰਹੇ ਆ, ਉਸ ਦੇ ਵਿੱਚ ਜਾ ਕੇ ਆਪਦੀ ਕੋਈ ਵੀ ਸਮੱਸਿਆ ਹੈਗੀ ਆ ਉਹਨੂੰ ਦਰਜ ਕਰਵਾਓ ਤੇ ਉਹਦਾ ਹੱਲ ਲਓ, ਕਿਉਂਕਿ ਜੋ ਨਰੇਗਾ ਦਾ ਕੰਮ ਬੰਦ ਹੋ ਰਿਹਾ ਸੈਂਟਰ ਗੌਰਮੈਂਟ ਵੱਲੋਂ, ਜੇ ਆਪਾਂ ਮਿਲ ਕੇ ਚੱਲਾਂਗੇ ਤਾਂ ਹੀ ਉਸ ਦਾ ਹੱਲ ਕਰਵਾ ਸਕਾਂਗੇ, ਉਸ ਨੂੰ ਬਹਾਲ ਕਰਵਾ ਸਕਾਂਗੇ। ਤੇ ਆਪ ਸਭ ਨੂੰ ਬੇਨਤੀ ਹੈ, ਅੱਠ ਤਰੀਕ ਨੂੰ ਮਾਨਸਾ ਦੇ ਵਿੱਚ ਪੱਕਾ ਮੋਰਚਾ ਜੋ ਲੱਗ ਰਿਹਾ ਤੇ ਤੁਸੀਂ ਸਾਰਿਆਂ ਨੇ ਉੱਥੇ ਪਹੁੰਚਣਾ ਹੈ। ਤਾਂ ਤੁਹਾਨੂੰ ਮੈਂ ਸੱਦਾ ਪੱਤਰ ਵੀ ਦੇ ਰਹੀ ਹਾਂ। ਸਾਰਿਆਂ ਨੇ ਆਪਦੇ ਜੋ ਨਰੇਗਾ ਦੇ ਵਿੱਚ ਕੰਮ ਕਰਦੇ ਆ, ਜੋ ਨਹੀਂ ਵੀ ਕਰਦੇ, ਸਪੋਰਟ ਦੇ ਲਈ ਵੀ ਜਾਣਾ ਤੇ ਆਪਦੇ ਹੱਕ ਦੇ ਲਈ ਵੀ ਉੱਥੇ ਜ਼ਰੂਰ ਪਹੁੰਚਣਾ। ਧੰਨਵਾਦ।